ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਕੀ ਹਾਲ ਚਾਲ ਸਾਰੇ ਵੀਰਾਂ ਦੇ? ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਲਓ ਵੀ ਮਿੱਤਰੋ, ਆਪਾਂ ਚੱਲਦੇ ਹਾਂ ਗੱਡੀ ਦੇ ਕੋਲੇ ਤੇ ਗੱਡੀ ਕਰਨ ਲੱਗੇ ਸਟਾਰਟ। ਪਹਿਲਾਂ ਗੱਡੀ ਨੂੰ ਚਾਰ ਚੁਫੇਰੇ ਆਪਾਂ ਦੇਖਦੇ ਹਾਂ ਵੀ ਕਿਤੇ ਕੋਈ ਟਾਇਰ ਪੈਂਚਰ ਨਾ ਹੋਵੇ, ਤੇ ਫਿਰ ਇਹ ਦੇਖਦੇ ਹਾਂ ਵੀਰੋ। ਇਹ ਮੈਂ ਉੱਪਰ ਤਾਂ ਕਰਕੇ ਰੱਖੀ ਹੋਈ ਹੈ ਕਿਉਂਕਿ ਉਰੇ ਬਰਫ਼ ਕਾਫੀ ਜ਼ਿਆਦਾ ਪੈਂਦੀ ਆ, ਤੇ ਨਹੀਂ ਤਾਂ ਫਿਰ ਪੂਰੀ ਬਾਡੀ ਵਿੱਚੋਂ ਕੀ ਆ ਬਰਫ਼ ਦੀ ਭਰ ਜਾਂਦੀ ਆ, ਫਿਰ ਉਹਨੂੰ ਖਾਲੀ ਕਰਨਾ ਵੀ ਬਹੁਤ ਮੁਸ਼ਕਲ ਹੋ ਜਾਂਦਾ। ਫਿਰ ਜਦੋਂ ਡੰਪ ਕਰਦੇ ਆ ਉਦੋਂ ਨਿਕਲਦੀ ਨਹੀਂ। ਤੇ ਇਹ ਤੁਸੀਂ ਦੇਖ ਸਕਦੇ ਹੋ ਮੇਰੇ ਚਾਰ ਚੁਫੇਰੇ ਬਰਫ਼ ਹੀ ਬਰਫ਼ ਹੈ। ਬਰਫ਼ ਅੱਜ ਤਕਰੀਬਨ 2 ਵਜੇ ਤੋਂ ਸ਼ੁਰੂ ਹੋਣ ਜਾ ਰਹੀ ਆ, ਦਿਖਾ ਰਿਹਾ ਸੀਗਾ ਨੈੱਟ ਦੇ ਉੱਪਰ। ਤੇ ਪਰ ਫਿਰ ਦੇਖਦੇ ਹਾਂ ਤੇ ਆਜੋ ਕਰਦੇ ਹਾਂ ਗੱਡੀ ਸਟਾਰਟ। ਤੇ ਲਓ ਜੀ, ਲੈਂਦੇ ਹਾਂ ਮਹਾਰਾਜ ਦਾ ਨਾਮ। ਤੇ ਗੱਡੀ ਵਿੱਚੋਂ ਹੋਈ ਹੋਈ ਆ ਬਹੁਤ ਗੰਦੀ, ਤੇ ਅੱਜ ਇਹਦੀ ਕਰਾਂਗੇ ਆਪਾਂ ਸਾਫ਼ ਸਫਾਈ। ਤੇ ਲਓ ਜੀ, ਮਾਰਦੇ ਹਾਂ ਸੈਲਫ ਬਾਬੇ ਦਾ ਨਾਮ ਲੈ ਕੇ। ਤੇ ਲਓ ਜੀ, ਗੱਡੀ ਨੇ ਲੈਤਾ ਇੱਕ ਅੱਧਾ ਰਾਊਂਡ ਤੇ ਕਰਦੇ ਹਾਂ ਦੁਬਾਰਾ ਫਿਰ ਟਰਾਈ, ਸਟਾਰਟ ਕਰਾਂਗੇ। ਸਟਾਰਟ ਤਾਂ ਇਹਨੇ ਹੋਣੀ ਹੈ ਕਿਉਂਕਿ ਯਾਰ ਠੰਡ ਬਹੁਤ ਜ਼ਿਆਦਾ, ਮਾਈਨਸ ਟੈਂਪਰੇਚਰ ਹੈ ਅੱਜ ਦਾ ਜੀ 28, 9 ਦੇ ਲਗਭਗ। ਕਾਫੀ ਜ਼ਿਆਦਾ ਠੰਡ ਆ ਤੇ ਠੰਡ ਦੇ ਵਿੱਚ ਬੜੀ ਮੁਸ਼ਕਲ ਨਾਲ ਗੱਡੀ ਸਟਾਰਟ ਹੁੰਦੀ ਆ। ਜੇ ਗੱਡੀ ਨੂੰ ਰਾਤ ਨੂੰ ਤਕਰੀਬਨ 12 ਵਜੇ ਤੋਂ ਲੈ ਕੇ 3 ਵਜੇ ਤੱਕ 3 ਘੰਟੇ ਸਟਾਰਟ ਕਰ ਦਈਏ ਤੇ ਗੱਡੀ ਵਧੀਆ ਸੁਬਾਹ ਫਿਰ ਆਸਾਨੀ ਨਾਲ ਸਟਾਰਟ ਹੋ ਜਾਂਦੀ ਆ। ਤੇ ਰਾਤੀ ਆਪਾਂ ਸਟਾਰਟ ਕੀਤੀ ਨਹੀਂ ਵੈਸੇ, ਤੇ ਅੱਜ ਆਪਾਂ ਦੇਖਦੇ ਹਾਂ। ਤੇ ਲਓ ਜੀ, ਗੱਡੀ ਤਾਂ ਹੋ ਗਈ ਆ ਸਟਾਰਟ ਬਾਬੇ ਦੀ ਕਿਰਪਾ ਨਾਲ। ਤੇ ਇਹ ਤੁਸੀਂ ਕਰ ਸਕਦੇ ਹੋ ਜੀ ਚੈੱਕ। ਤੇ ਮਾਰ ਰਹੀ ਹੈ ਗੱਡੀ ਕੱਚਾ ਧੂੰਆਂ। ਤੇ ਅੱਜ ਦਿਨੇ 2 ਵਜੇ ਤੋਂ ਬਾਅਦ ਕਾਫੀ ਬਰਫ਼ਬਾਰੀ ਲਾਈ ਹੋਈ ਆ, ਹੋ ਸਕਦਾ ਕਿ ਬਰਫ਼ਬਾਰੀ ਹੋ। ਲਓ ਵੀ ਮਿੱਤਰੋ, ਇਹ ਖੜਿਆ ਦਾਸ ਹੋਣੀ ਵੀ ਤਿਆਰ ਫਿਆਰ ਹੋ ਗਏ ਤੇ ਡਰੈਸ ਡਰੁੱਸ ਪਾ ਕੇ ਤੇ ਕੋਟ ਕੂਟ ਪਾ ਰੱਖਿਆ ਮਿੱਤਰੋ, ਕਿਉਂਕਿ ਠੰਡ ਕਾਫੀ ਜ਼ਿਆਦਾ ਅੱਜ। ਤੇ ਆਜੋ ਫਿਰ ਮਿਲਦੇ ਆ ਅੱਗੇ, ਦਿਖਾਵਾਂਗੇ ਤੁਹਾਨੂੰ ਅੱਗੇ ਦਾ ਹੋਰ। ਤੇ ਬਾਕੀ ਤੁਸੀਂ ਇਹ ਦੇਖ ਸਕਦੇ ਹੋ ਮੇਰੇ ਚਾਰ ਚੁਫੇਰੇ ਪਿੱਛੇ ਵੀ ਕਾਫੀ ਆ। ਤੇ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਹੈ ਜੀ। ਹੁਣ ਆਪਾਂ ਹੁਣ ਇਸ ਟਾਈਮ ਕਾਰਗਿਲ ਦੇ ਤੇ ਦਰਾਸ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਖਰਬੂ, ਖਰਬੂ ਪਿੰਡ ਹੈ ਜੀ। ਤੇ ਆਪਾਂ ਹੈਗੇ ਆ ਜੀ ਖਰਬੂ। ਤੇ ਇਹ ਮੈਂ ਜ਼ੂਮ ਕਰਕੇ ਦਿਖਾ ਰਿਹਾ ਵੀ ਲਓ ਵੀ ਮਿੱਤਰੋ, ਉੱਪਰ ਤਾਂ ਬਰਫ਼ ਪੈਣੀ ਹੋ ਗਈ ਹੈ ਸ਼ੁਰੂ। ਤਕਰੀਬਨ ਹੁਣ ਸੁਬਾਹ ਦਾ ਟਾਈਮ ਹੈ ਜੀ 9, 9:30 ਵਜੇ ਦੇ ਲਗਭਗ। ਇਹ ਜ਼ੂਮ ਕੀਤਾ ਹੋਇਆ ਸੀ ਮੈਂ, ਤੇ ਇੱਧਰਲੀ ਸਾਈਡ ਵੀ ਤੁਹਾਨੂੰ ਮੈਂ ਦਿਖਾਊਂਗਾ ਜ਼ੂਮ ਕਰਕੇ। ਤੇ ਇਸ ਪਹਾੜੀ ਦੇ ਬਿਲਕੁਲ ਬੈਕ ਸਾਈਡ ਹੈ ਜੀ ਪਾਕਿਸਤਾਨ, ਬਿਲਕੁਲ ਪਿੱਛੇ ਹੈ ਜੀ ਇਹਦੇ। ਇਹ ਸਿਰਫ ਪਹਾੜੀ ਸੰਨ ਦੇ ਵਿੱਚ ਹੈ, ਵਿਚਾਲੇ ਸਿਰਫ ਪਹਾੜੀ ਹੈ ਤੇ ਇਹਦੇ ਮਗਰਲੀ ਸਾਈਡ ਹੈ ਜੀ ਪਾਕਿਸਤਾਨ ਦੇ ਪਿੰਡ ਹੈ ਕਸ਼ਮੀਰ ਦੇ ਵਿੱਚ ਜੋ ਕਹਿੰਦੇ ਆ।
ਤੇ ਇਹਦੇ ਉੱਪਰ ਬਣੀਆਂ ਹੋਈਆਂ ਨੇ ਜੀ ਆਰਮੀ ਦੀਆਂ ਪੋਸਟਾਂ। ਤੇ ਵੈਸੇ ਇਹ ਤਕਰੀਬਨ ਇੱਕ ਬਾਰਡਰ ਦਾ ਹੀ ਕੰਮ ਦਿੰਦਾ। ਤੇ ਲਓ ਵੀ ਮਿੱਤਰੋ, ਤੇ ਆਪਾਂ ਆ ਗਏ ਹਾਂ ਡਿਊਟੀ ਤੇ, ਤੇ ਚਾਲੇ ਪਾ ਤੇ ਆ ਸਿੰਘਾਂ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ, ਰਸਤੇ ਤੋਂ ਆਪਾਂ ਜਾ ਰਹੇ ਹਾਂ ਜੀ ਹੁਣ ਕਾਰਗਿਲ ਵੱਲ। ਤੇ ਬਰਫ਼ਬਾਰੀ ਸ਼ੁਰੂ ਹੋ ਗਈ ਹੈ, ਤਕਰੀਬਨ 2-2:30 ਵਜੇ ਦਾ ਟਾਈਮ ਹੈ ਜੀ। ਤੇ ਲਗਭਗ ਥੋੜ੍ਹੀ ਥੋੜ੍ਹੀ ਗਿਰ ਰਹੀ ਆ, ਕਿਉਂਕਿ ਹਜੇ ਜ਼ਿਆਦਾ ਬਰਫ਼ ਦਾ ਟਿਕਾਊ ਨਹੀਂ ਹੈ ਇਹ। ਡਿੱਗਣ ਸਾਰ ਖੁਰ ਜਾਂਦੀ ਹੈ, ਸ਼ੀਸ਼ੇ ਤੇ ਵੀ ਥੋੜ੍ਹੀ ਬਹੁਤੀ ਜੰਮ ਰਹੀ ਆ। ਤੇ ਇਹ ਰੋਡ ਦੇ ਉੱਤੇ ਤਕਰੀਬਨ ਜਦੋਂ ਪੈ ਜਾਂਦੀ ਹੈ ਤਾਂ ਫਿਰ ਇਹ ਰੋਡ ਬਿਲਕੁਲ ਬੰਦ ਹੋ ਜਾਂਦਾ। ਫਿਰ ਇਹ ਰੋਡ ਦੇ ਉੱਤੇ ਮਿੱਟੀ ਦੇ ਵਿੱਚ ਯੂਰੀਆ ਤੇ ਲੂਣ, ਡਲੀਆਂ ਵਾਲਾ ਨੂਣ, ਉਹ ਮਿਕਸ ਕਰਕੇ ਤੇ ਬਰਫ਼ ਦੇ ਉੱਪਰ ਸੁੱਟਿਆ ਜਾਂਦਾ ਤਾਂ ਕਿ ਉਹ ਥੋੜ੍ਹਾ ਪਿਘਲ ਜੇ। ਯੂਰੀਆ ਜੀ ਆਪਣੇ ਜੋ ਖੇਤੀ ਦੇ ਵਿੱਚ ਪਾਉਂਦੇ ਆ, ਉਹ ਯੂਰੀਆ ਇੱਥੇ ਯੂਜ਼ ਕੀਤਾ ਜਾਂਦਾ। ਤੇ ਉਹਦੇ ਨਾਲ ਕੀ ਹੈ, ਫਿਰ ਇਹ ਪੋਲੀ ਹੋ ਜਾਂਦੀ ਹੈ ਬਰਫ਼। ਜਦੋਂ ਪੋਲੀ ਹੋ ਜਾਂਦੀ ਆ ਤੇ ਫਿਰ ਜਦੋਂ ਧੁੱਪ ਲੱਗਦੀ ਆ ਤੇ ਉਦੋਂ ਪਿਘਲ ਜਾਂਦੀ। ਤੇ ਲਓ ਵੀ ਠੰਡ ਬਹੁਤ ਜ਼ਿਆਦਾ ਯਾਰ, ਇਸੇ ਕਰਕੇ ਮੂੰਹ ਸਿਰ ਬੰਨ੍ਹ ਰੱਖਿਆ ਸੀਗਾ। ਤੇ ਲਓ ਜੀ ਆਪਾਂ ਪਹੁੰਚ ਗਏ ਆਪਣੇ ਟਿਕਾਣੇ ਤੇ, ਆਪਣੇ ਘਰ, ਆਪਣੇ ਡੈਟ ਦੇ ਵਿੱਚ। ਤਕਰੀਬਨ ਟਾਈਮ ਹੋ ਗਿਆ ਜੀ ਹੁਣ ਲਗਭਗ 3, 3:30 ਵਜੇ ਦਾ ਟਾਈਮ ਆ। ਤੇ ਉਰੇ ਇਸੇ ਟਾਈਮ ਹੀ ਬਰਫ਼ ਲਾਈ ਹੋਈ ਸੀਗੀ ਵੀ ਬਰਫ਼ ਪੈਣੀ ਆ, ਤੇ ਵਾਕਈ ਗੱਲ ਹੈ ਵੀ ਨੈੱਟ ਦੀ ਗੱਲ ਸੱਚੀ ਆ ਤੇ ਬਰਫ਼ ਪੈਣੀ ਸ਼ੁਰੂ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਮੂੰਹ ਦੇ ਉੱਪਰ ਦੀ ਆ ਕੇ ਗਿਰ ਰਹੀ ਆ, ਇਹ ਕੈਪ ਤੇ ਵੀ ਗਿਰ ਰਹੀ ਆ ਤੇ ਆਸੇ-ਪਾਸੇ ਵੀ ਤੁਸੀਂ ਦੇਖ ਸਕਦੇ ਹੋ ਚਿੱਟੇ ਚਿੱਟੇ ਰੂੰ ਦੇ ਫੰਬਿਆਂ ਵਾਂਗੂ ਡਿੱਗਣਾ ਸ਼ੁਰੂ ਕਰਤਾ ਬਰਫ਼ ਨੇ। ਤੇ ਇਹ ਸੁਬਾਹ ਤੱਕ ਇਹ ਤਕਰੀਬਨ ਹੈ ਜੀ ਅੱਜ ਦਾ ਪੂਰਾ ਅੱਧਾ ਦਿਨ ਵਾਂਗੂ ਤੇ ਰਾਤ ਪੂਰੀ ਰਾਤ ਤੇ ਕੱਲ੍ਹ ਦਾ ਫਿਰ ਸ਼ਨੀਵਾਰ ਦਾ ਪੂਰਾ ਦਿਨ ਤੇ ਸ਼ਨੀਵਾਰ ਦੀ ਰਾਤ ਪੂਰੀ ਪੈਣੀ ਹੈ ਜੀ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।